ਕੀਤਾ ਜਾਂਦਾ। ਮੋਟੇ ਨੂੰ ਮੱਗਾ ਲੱਸੀ ਦਾ ਭਰ ਕੇ ਦਿੱਤਾ ਗਿਆ ਆ। ਪਾਲੇ ਦੀ ਕੁੜੀ ਸਾਹਮਣੇ ਬੈਠੀ ਹੋਈ ਹੈ, ਇਹ ਛਿੱਪੀ ਦਾ ਡਰਾਵਾ ਪਾਉਣ ਦੀ ਕੋਸ਼ਿਸ਼।
ਠੂਸ ਦੇਣਾ ਕੱਪ ਫੜ ਕੇ ਤੇਰੇ ਨਾਸਾਂ ਦੇ ਵਿੱਚ।
ਸਾਰੀ ਉਮਰ ਮੱਝਾਂ ਦੇ ਨੇੜੇ ਨਹੀਂ ਆਇਆ ਤੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ Gursharan Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਕਦੇ ਹੋ ਤੁਸੀਂ, ਅੱਜ ਆਪਾਂ ਖਾਣ ਲੱਗੇ ਆ ਲੈ ਲੈ ਫੜ ਵੇ ਮੇਥੇ ਵਾਲੀਆਂ ਰੋਟੀਆਂ। ਸੋ ਇਹਨੂੰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਮੇਰੇ ਨਾਲ ਕਾਨੂੰਨੀ ਤੌਰ ਤੇ ਵਿਤਕਰਾ ਕੀਤਾ ਜਾਂਦਾ। ਮੋਟੇ ਨੂੰ ਮੱਗਾ ਲੱਸੀ ਦਾ ਭਰ ਕੇ ਦਿੱਤਾ ਗਿਆ ਆ, ਸਾਨੂੰ ਪਾਣੀ ਉਹ ਵੀ ਕੋਸਾ ਦੇ ਦਿੱਤਾ ਗਿਆ ਆ। ਸੋ ਨਾਲ ਦੀ ਨਾਲ ਮੋਟੇ ਲਈ ਪਾਣੀ ਵੀ ਆ ਗਿਆ, ਮੈਨੂੰ ਕੱਲਾ ਲੱਸੀ।
ਫੜ ਵੇ ਪਲੇਟ ਫੜ। ਆ ਪਲੇਟ ਫੜ।
ਇਹ ਵਿਤਕਰਾ ਤੁਸੀਂ ਵੇਖ ਸਕਦੇ ਹੋ, ਹਰਜੀਤ ਕੌਰ ਸਾਹਮਣੇ ਕੇਤਲੀ ਜਮ, ਮਤਲਬ ਕਿ ਪਾਲੇ ਦੀ ਕੁੜੀ ਸਾਹਮਣੇ ਬੈਠੀ ਹੋਈ ਹੈ, ਇਹ ਛਿੱਪੀ ਦਾ ਡਰਾਵਾ ਪਾਉਣ ਦੀ ਕੋਸ਼ਿਸ਼ ਕਰਦੀ ਆ। ਆਪਾਂ ਡਰਨਾ ਨਹੀਂ, ਆਪਾਂ ਹੱਕ ਸੱਚ ਲਈ ਬੋਲਣਾ ਹਮੇਸ਼ਾ। ਆਪਾਂ ਨੂੰ ਆਪਦੇ ਹੱਕ ਚਾਹੀਦੇ ਆ। ਸੋ ਆਪਾਂ ਲੱਸੀ ਦੀ ਮੰਗ ਰੱਖੀ ਸੀ।
ਮੈਂ ਹੁਣੇ ਉਹ ਠੂਸ ਦੇਣਾ ਕੱਪ ਫੜ ਕੇ ਤੇਰੇ ਨਾਸਾਂ ਦੇ ਵਿੱਚ ਦੀ।
ਇਹਨਾਂ ਦੀ ਤੁਸੀਂ ਬੋਲੀ ਵੇਖ ਸਕਦੇ ਹੋ ਕਿੰਨੀ ਰੁੱਖੀ ਆ। ਇਹ ਵਿਤਕਰਾ ਹੀ ਆ, ਹੋਰ ਕੀ ਆ। ਤੁਸੀਂ ਫੜਾ ਦੇ ਮੇਰਾ ਫੋਨ, ਫੜਾ ਦੇ।
ਉਹ ਮੇਰਾ ਘਿਓ ਭੱਜ ਗਿਆ ਪਰੇ ਨੂੰ ਓਏ। ਆ ਜਾ ਭਰਾਵਾ, ਲੋਕੀ ਡੀਕੀ ਜਾਂਦੇ ਆ ਕਦੋਂ ਦੇ।
ਕੀ ਡਿੱਗੀ ਜਾਂਦੇ?
ਲੋਕ ਡੀਕਣ ਦੇ, ਤੁਸੀਂ ਵਲੌਗ ਨਹੀਂ ਬਣਾ ਬਣਾ ਪਾਉਂਦੇ ਕਹਿੰਦੇ।
ਅੱਜ ਵਲੌਗ ਬਣਾਵਾਂਗੇ ਬਸ। ਠੰਡ ਮੀਂਹ ਪੈ ਗਿਆ, ਜਿੱਦਣ ਮੀਂਹ ਪੈ ਗਿਆ ਤੈਨੂੰ ਅੱਜ ਮੈਂ ਨਹਾ ਲਿਆ ਵਾ।
ਹਾਂ, ਨਹਾ ਲਿਆ ਬਸ, ਅੱਜ ਤਾਂ ਬਸ ਚਮਤਕਾਰ ਹੀ ਹੋਣੇ, ਅੱਜ ਸੂਰਜ ਵੀ ਦੂਜੇ ਬੰਨੇ ਨਿਕਲਣਾ ਜੇ ਹਨਾ।
ਮੰਮੀ ਵੈਸਲੀਨ ਲਿਆਓ, ਲਾਈਏ ਮੂੰਹ ਤੇ ਅੱਜ Kilo kilo.
ਆ ਵੇ ਆਕੂ ਵੇ ਕਿਵੇਂ ਕਹਿੰਦਾ ਹਨਾ ਆਕੂ ਓਏ, ਅੱਜ ਨਹਾ ਲਿਆ ਮਾਲਕਾਂ ਨੇ ਕਹਾ ਸਿਰਾ ਕਰਾ ਦਾ ਕਿ ਅੱਜ ਤਾਂ ਦੁਨੀਆ ਤੇ ਪਲਟਾ ਦੀ ਕਿ ਦੁਨੀਆ ਤਬਾਹ ਕਰਤੀ ਕਹਿੰਦੇ ਚੋਬਰਾ ਨੇ। ਚਲੋ ਚਲੋ।
ਸਾਰੀ ਉਮਰ ਮੱਝਾਂ ਦੇ ਨੇੜੇ ਨਹੀਂ ਆਇਆ ਤੂੰ। ਹਾਂ, ਤੂੰ ਕਹਿ ਹੁਣ ਤੈਨੂੰ। ਲੈ ਲੈ ਲੈ। ਪਹਿਲਾਂ ਪਹਿਲਾਂ ਇਦਾਂ ਹੀ।
ਲਓ ਵੀ ਕੌਣ ਆ ਗਿਆ ਕਹਿੰਦੇ, ਪੁਸ਼ਪਿੰਦਰ ਆ ਗਿਆ ਕੈਨੇਡਾ ਤੋਂ।
ਪੁਸ਼ਪਿੰਦਰ ਆ ਗਿਆ ਕੈਨੇਡਾ ਤੋਂ, ਇਹਦਾ ਵਿਆਹ ਆ। ਇਹਦਾ ਤੇ ਵਿਆਹ ਹੋਇਆ ਵਾ।
ਓ ਹੋਇਆ ਆ, ਉਹ ਵਿਆਹ ਹੋਇਆ। ਲੈ ਦੱਸ ਕੀ ਕਹਿੰਦਾ ਜੀ, ਕੀ ਕਹਿੰਦਾ ਜੇ। ਹੋਰ Welcome ਭਰਾ ਮੇਰੇ ਦਾ
ਕੀ ਕਹਿੰਦਾ ਮੋਟਿਆ ਏ? ਮੋਟੇ ਵਿਆਹ ਦੁਬਾਰਾ ਕਰਾਉਣ ਡਿਆ ਏ।
ਦੁਬਾਰਾ। ਉਹੀ ਗੱਲ, ਅਸੀਂ ਦੋਵੇਂ ਵਿਆਹੇ ਵਰੇ ਬੰਦੇ ਆ, ਐਵੇਂ ਤੂੰ ਸਾਡੇ ਦੋ ਦੋ ਕਰਾਈਏ ਨੇ।
ਵਿਆਹ ਤੇ ਇੱਕ ਕਰਾਉਣਾ ਔਖਾ।
ਹਾਂਜੀ,
ਸਾਡਾ ਵੀ ਹੋ ਜਾਣਾ, ਟੈਨਸ਼ਨ ਕਹਿ।
ਹੋ ਜਾਣਾ ਹੋ ਜਾਣਾ, ਐ ਨਹੀਂ ਹੋਣਾ।
ਪੰਨੂ ਕੁਵਾਰਾ ਨਾਲ ਸਾਡੇ ਇੱਕ ਵੱਡੇ ਮੂੰਹ ਵਾਲਾ।
ਇੱਕ ਪੰਨੂ ਕੁਆਰਾ ਆ।
ਹੁਣ ਮੈਂ ਉੱਥੇ ਗਿਆ, ਉਹ ਕਹਿੰਦਾ ਆਹ ਪਈਆ ਲੈ ਆ, ਮੈਂ ਉਹਨਾਂ ਚੱਕ ਲਿਆ ਸੀ।
ਓ ਗੱਗੂ ਦੀ ਟਾਈ ਤੇ ਕਬਜ਼ਾ ਸਨੋਵਰ ਵੱਲੋਂ।
ਇਹਨੇ ਕੀਤਾ ਇਹਨੂੰ ਕਹ ਰਾਵਣ ਨੂੰ ਫੋਨ
ਬਈ ਦੁਕਾਨ ਤੇ ਪਈ ਆ, ਇਹ ਸਾਡਾ ਆ ਉੱਥੇ
ਹਾਂ,
ਲਾ ਲਾ, ਇਹਨੂੰ ਕਹ ਤੂੰ ਰੋਫੋ ਕਰ
ਸੌ ਖਾਇਆ ਦੁਕਾਨ ਤੇ।
ਲੈ ਲੈ ਲੈ,
ਇਹਨੂੰ ਕਹ ਆ ਵੀਡੀਓ ਚੱਲਦੀ ਸਨੈਪਚੈਟ ਪੈਂਦੀ ਜੇ।
ਹਾਂ
ਹੁਣ ਪਤਾ ਸੋਹਣੀ ਲੱਗੀ ਆ, ਹੁਣ ਮੱਚਦਾ ਪਿਆ, ਹੁਣ
ਰਾਵਣ ਨੂੰ ਫੋਨ ਲਾ।
ਆਹੋ,
ਕੀ ਆ, ਹੁਣ ਮੱਚਦਾ ਪਿਆ, ਉਹ ਮੱਚਦਾ ਪਿਆ।
ਉਹ ਬੰਨਣੀ ਨਹੀਂ ਆਈ, ਉਹ ਢਿੱਡ ਤੋਂ ਉੱਤੇ ਬੰਨੀ ਦੀ, ਢਿੱਡ ਤੋਂ ਥੱਲੇ ਬੰਨੀ ਬਿਠਾਈ, ਭਾਵੇਂ ਸਨੈਪਚੈਟ ਚੈੱਕ ਕਰ ਬੰਨਣੀ ਨਹੀਂ ਆਈ, ਇਹਨੂੰ ਬੰਨਣੀ ਨਹੀਂ
ਆ ਵੇਲਾ ਲੈ, ਆ ਵੇਲਾ ਫੋਟੋ।
ਫੋਟੋ ਵਿਖਾ, ਫੋਟੋ ਵਿਖਾ, ਕਿੰਨੀ ਲੰਮੀ ਬਣੇ।
ਆਈ, ਉਹ ਢਿੱਡ ਤੋਂ ਉੱਤੇ ਬੰਨੀ ਦੀ, ਇੱਦਾਂ ਨਹੀਂ ਬੰਨੀ
ਹਾਂ, ਆ ਕੋਈ ਕੋਈ ਬੰਦਾ ਕਹਿੰਦੇ, ਕੋਈ ਬੰਦਾ ਕਹਿੰਦੇ ਮਾੜੀ,
ਫੋਟੋ ਵਿਖਾ, ਫੋਟੋ ਵਿਖਾ ਯਾਰ। ਕਮੈਂਟ ਕਰਕੇ ਦੱਸੋ ਯਾਰ, ਸਨੋਵਰ ਨੇ ਟਾਈ ਸਹੀ ਬੰਨੀ ਕਿ ਨਹੀਂ ਬੰਨੇ, ਵਿਖਾਓ ਯਾਰ ਸਾਨੂੰ।
ਕੋਈ ਬੰਦਾ ਕਹਿੰਦੇ ਮਾੜੀ ਲੱਗਦੀ ਆ।
ਆ ਕੋਈ ਕਹਿੰਦੇ ਮਾੜੀ ਲੱਗਦੀ ਫੋਟੋ, ਆ ਕੋਈ ਕਹਿੰਦੇ ਮਾੜੀ ਲੱਗਦੀ ਆ, ਕੋਈ ਕਹਿੰਦੇ ਮਾੜੀ ਲੱਗਦੀ ਫੋਟੋ ਯਾਰ।
ਓ ਟਾਈ ਤਾਂ ਵੈਸੇ ਬਾਬਾ ਲੰਮੀ ਬਹੁਤ ਜ਼ਿਆਦੀ ਆ, ਵੈਸੇ ਲੰਮੀ ਆ ਜ਼ਿਆਦੀ।
ਆ ਕੋਈ ਕਹਿੰਦੇ ਫੋਟੋ ਮੁੰਡਾ ਮਾੜਾ ਲੱਗਦਾ, ਕੋਈ ਕਹਿੰਦੇ ਯਾਰ ਮਾੜਾ ਲੱਗਦਾ ਮੁੰਡਾ।
ਓ ਨਹੀਂ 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 ਮੁੰਡਾ।
ਹੁਣ ਮੱਚਦਾ ਪਹਿਲਾਂ ਨਵੀਂ ਟਾਈ ਇਹ ਦੁਕਾਨ ਤੇ ਰੱਖ ਆਇਆ ਮੈਂ ਨਵੀਂ ਟਾਈ, ਮੈਂ ਲਾ ਗਿਆ ਪਹਿਲਾਂ ਮੱਚਦਾ ਹੀ।
ਓਏ ਰੱਬਾ, ਟਾਈ ਪਿੱਛੇ ਲੈ।
ਮੈਂ ਲਾ ਗਿਆ ਉੱਥੇ ਰੱਖਿਆ, ਕਹਿੰਦਾ ਮੈਂ ਲਾ ਗਿਆ ਪਹਿਲਾਂ।
ਆ ਲਾ ਗਿਆ, ਲਾ ਗਿਆ, ਹਾਂ ਮੈਂ ਲਾ ਗਿਆ ਨਵੀਂ।
ਮੰਨ ਗਿਆ ਈ, ਮੰਨ ਗਿਆ ਈ, ਮੰਨ ਗਿਆ ਈ ਉਹ।
ਹੁਣ ਮੰਨਣਾ ਹੀ, ਮੈਂ ਲਾ ਗਿਆ।
ਉਹ ਭਾ ਮੈਂ ਤੈਨੂੰ ਦੱਸਤਾ ਹੀ, ਸ਼ਗਨ ਜਿਹੜਾ ਰੀਤੀ ਰਿਵਾਜ ਹੁੰਦਾ ਨਾ, ਜਦੋਂ ਕੋਈ ਮੁੰਡਾ ਲੈਣਾ ਆ, ਕੋਈ ਬਖਸ਼ ਬੁਖਸ਼ ਹੈ ਨੀ ਗੀ।
ਉਹ ਤੇ ਲੈਣਾ ਹੀ ਹੈ। ਸ਼ਾਬਾ ਲੈ ਜਾ ਕਿਰੇਲਾ ਵਾਪਸ ਆਉਂਦਾ।
ਝੂਠਾ ਕਰਤਾ ਹੁਣ, ਨਹੀਂ ਝੂਠ ਨਹੀਂ।
ਇਹ ਪਹਿਲਾਂ ਸਕੀਮ ਲਾ ਕੇ ਤੈਨੂੰ ਬਰਫੀ ਇਸੇ ਲਈ ਖਵਾਈ ਹੈ ਵੀ ਤੂੰ ਮੋੜੇ ਨਾ ਡੱਬਾ।
ਹਾਂ।
ਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।